ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਲਵਿੰਦਰ ਸਿੰਘ ਕਾਹਲਵਾਂ, ਸਕੱਤਰ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਨਿਰਦੇਸ਼ਾਂ ਮੁਤਾਬਿਕ ਗੁਰੂ ਰਾਮਦਾਸ ਜੀ ਦੇ ਚਾਰ ਸੌ ਪੰਜਾਹ ਸਾਲਾ ਗੁਰਗੱਦੀ ਦਿਵਸ ਅਤੇ ਗੁਰੂ ਅਮਰਦਾਸ ਜੀ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਲਹਿਰ ਤਹਿਤ ਬਾਈ ਪ੍ਰਚਾਰ ਸੈਂਟਰ ਬਣਾ ਕੇ ਧਰਮ ਪ੍ਰਚਾਰ ਕਮੇਟੀ ਵੱਲੋਂ ਇੱਕ ਹੀ ਸਮੇਂ ਬਾਈ ਗੁਰਮਤਿ ਸਿਖਲਾਈ ਕੈਂਪ ਸੋਲਾਂ ਮਈ ਤੋਂ ਆਰੰਭ ਕੀਤੇ ਗਏ ਹਨ। ਇਸੇ ਲੜੀ ਦਾ ਗੁਰਮਤਿ ਸਿਖਲਾਈ ਕੈਂਪ ਜਥੇ ਬਲਜੀਤ ਸਿੰਘ ਜਲਾਲ ਉਸਮਾ, ਸਾਬਕਾ ਵਿਧਾਇਕ ਅਤੇ ਮੈਂਬਰ ਐਸਜੀਪੀਸੀ ਦੀ ਅਗਵਾਈ ਵਿੱਚ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਠੱਠੀਆਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ, ਗੁਰਦੁਆਰਾ ਬਾਬਾ ਕਾਲਾ ਮਾਹਰ ਸਾਹਿਬ ਵਿਖੇ ਛੱਬੀ ਜੂਨ ਤੋਂ ਗਿਆਰਾਂ ਜੁਲਾਈ ਦੋ ਹਜ਼ਾਰ ਚੌਵੀ ਚੱਲ ਰਿਹਾ ਸੀ, ਜਿਸ ਵਿੱਚ ਪਚਵੰਜਾ ਵਿਦਿਆਰਥੀਆਂ ਨੇ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕੀਤਾ ਹੈ।
ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਅਕਾਲ ਤਖਤ, ਅਕਾਲ ਤਖਤ। ਸਿੱਖ ਪੰਥ ਕੀ, ਸਿੱਖ ਪੰਥ ਕੀ ਸ਼ਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਝੂਲਦੇ ਨਿਸ਼ਾਨ ਰਹਿਣ, ਝੂਲਦੇ ਨਿਸ਼ਾਨ ਰਹਿਣ, ਝੂਲਦੇ ਨਿਸ਼ਾਨ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਸੰਗਤ ਜੀ, ਆਪ ਜੀ ਦੇ ਰੂਬਰੂ ਇਸ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ। ਵਿੱਚ ਤਲਵੰਡੀ ਸਤਿਗੁਰ ਨੇ ਅਵਤਾਰ ਲਿਆ, ਮਾਂ ਤ੍ਰਿਪਤਾ ਦਾ ਤਪਦਾ ਹਿਰਦਾ ਠਾਰ ਲਿਆ। ਜੀ ਸੰਗਤੇ, ਮਾਂ ਤ੍ਰਿਪਤਾ ਦਾ ਤਪਦਾ ਹਿਰਦਾ ਠਾਰ ਲਿਆ। ਭੈਣ ਨਾਨਕੀ ਕੀਤੇ ਰਜ ਦੀਦਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮਹਿਤਾ ਕਾਲੂ ਜੀ ਨੂੰ ਮਿਲਣ ਵਧਾਈਆਂ ਜੀ, ਖੁਸ਼ੀ ਮਨਾਈ ਰਲ ਕੇ ਮਾਈਆਂ ਪਾਈਆਂ ਜੀ। ਜੀ ਸੰਗਤੇ, ਖੁਸ਼ੀ ਮਨਾਈ ਰਲ ਕੇ ਮਾਈਆਂ ਪਾਈਆਂ ਜੀ। ਰਾਈ ਦੌਲਤਾਂ ਦੇ ਦੁੱਖ ਟੁੱਟ ਗਏ ਸਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ।
ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਪੰਡਤ ਗਿਆ ਦਿਆਲ ਜਨੇਊ ਪਾਉਣ ਲੱਗੇ, ਅੱਗੇ ਮੇਰੇ ਸਤਿਗੁਰੂ ਜੀ ਸਮਝਾਉਣ ਲੱਗੇ। ਪੰਡਤ ਨੂੰ ਅੱਗੋਂ ਮੇਰੇ ਸਤਿਗੁਰੂ ਜੀ ਸਮਝਾਉਣ ਲੱਗੇ। ਪਾਇਆ ਨਹੀਂ ਜਨੇਊ ਪੰਡਿਤ ਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮੱਛੀਆਂ ਚਾਰਨ ਗਏ ਤੇ ਕਲਾ ਵਿਖਾਈ ਏ, ਫਨੀਆਂ ਸੱਪਾਂ ਕੋਲੋਂ ਛਾਂ ਕਰਵਾਈ ਏ। ਸਤਿਗੁਰ ਨੇ ਫਨੀਆਂ ਸੱਪਾਂ ਕੋਲੋਂ ਛਾਂ ਕਰਵਾਈ ਏ। ਰਾਏ ਬੁਲਾਰ ਵੀ ਬਣ ਗਏ ਸਿੱਖ ਪਿਆਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਵੀਹ ਰੁਪਈਏ ਲੈ ਕੇ ਲੰਗਰ ਲਾਇਆ ਸੀ, ਭੋਜਨ ਭੁੱਖਿਆਂ ਸਾਧੂਆਂ ਤਾਈਂ ਛਕਾਇਆ ਸੀ। ਦਾਤੇ ਨੇ ਭੋਜਨ ਭੁੱਖਿਆਂ ਸਾਧੂਆਂ ਤਾਈਂ ਛਕਾਇਆ ਸੀ। ਸੋਹਣੇ ਮੁਖੜੇ ਉੱਤੇ ਲਫੜ ਸਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮੋਤੀ ਖਾਨਾ ਆਪ ਗੁਰਾਂ ਨੇ ਤੋਲਿਆ ਸੀ, ਤੇਰਾਂ ਤੇਰਾਂ ਸ਼ਬਦ ਮੁਖ ਚੋਂ ਬੋਲਿਆ ਸੀ। ਸਤਿਗੁਰ ਨੇ ਤੇਰਾਂ ਤੇਰਾਂ ਸ਼ਬਦ ਮੁਖ ਚੋਂ ਬੋਲਿਆ ਸੀ। ਵੱਡੇ ਤੇਰੇ ਵੇਖੇ ਬੜੇ ਪਿਆਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਭਾਈ ਲਾਲੋ ਨੂੰ ਚਰਨਾਂ ਦੇ ਨਾਲ ਜੋੜਿਆ ਏ, ਮਲਕ ਭਾਗੋ ਦਾ ਮਾਣ ਗੁਰਾਂ ਨੇ ਤੋੜਿਆ ਏ। ਜੀ ਸੰਗਤੇ ਮਲਕ ਭਾਗੋ ਦਾ ਮਾਣ ਗੁਰਾਂ ਨੇ ਤੋੜਿਆ ਏ। ਕੂੜਿਆਂ ਵਿੱਚੋਂ ਲਹੂ ਦੇ ਚੱਲਣ ਫੁਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਠੱਗਾਂ ਤਾਈਂ ਸੱਜਣ ਬਣ ਕੇ ਤਾਰ ਦਿੱਤਾ, ਕੋਡੇ ਰਾਖਸ਼ ਦਾ ਕੜਾਇਆ ਠਾਰ ਦਿੱਤਾ। ਸਤਿਗੁਰ ਨੇ ਕੋਡੇ ਰਾਖਸ਼ ਦਾ ਕੜਾਇਆ ਠਾਰ ਦਿੱਤਾ। ਚੋਰ ਭੂਮੀਏ ਵਰਗੇ ਤੁਸਾਂ ਸੁਧਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਬਾਬਰ ਵਰਗੇ ਤੇਰੇ ਚਰਨੀ ਪੈ ਗਏ ਨੇ, ਛੱਡ ਕੇ ਉਹ ਬੁਰਾਈਆਂ ਰਸਤੇ ਪੈ ਗਏ ਨੇ। ਜੀ ਦਾਤਾ ਛੱਡ ਕੇ ਉਹ ਬੁਰਾਈਆਂ ਰਸਤੇ ਪੈ ਗਏ ਨੇ। ਚਰਚਾ ਕਰਕੇ ਸਿੱਧ ਤੇ ਜੋਗੀ ਹਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਮਾਨ ਤੋੜਿਆ ਗੁਰਾਂ ਵਾਲੀ ਕਿਦਾਰੀ ਦਾ, ਤਾਈਓ ਨਿਸ਼ਚਾ ਹੈ ਦਲਵੀਰ ਲਿਖਾਰੀ ਦਾ, ਤਾਈਓ ਨਿਸ਼ਚਾ ਹੈ ਦਲਵੀਰ ਲਿਖਾਰੀ ਦਾ। ਰਾਣਾ ਗਿੱਲ ਦਲਵੀਰ ਗੁਸਾਈ ਤਾਰੇ ਨੇ, ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਜੀ ਦਾਤਾ ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਸਤਿਗੁਰ ਨਾਨਕ ਤੇਰੇ ਚੋਜ ਨਿਆਰੇ ਨੇ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ ਪਾਰ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਜਗਰਾਂ ਦੇ ਪੈ ਗਏ ਨੇ। ਰੇਸ਼ਮ ਨਾਲ ਸੋਲ ਸ਼ਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਇਕਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਤੋਂ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਹਾਲ ਜੀ।
ਜੀ ਕਾ ਖਾਲਸਾ।
ਵਾਹਿਗੁਰੂ ਜੀ। ਹੌਸਲੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਵੱਲ ਹੱਸ ਹੱਸ ਦੇਖਦੇ ਸੀ। ਬੜੇ ਹੀ ਮਹਾਨ ਦਾਦਾ ਤੇ ਗੁਰੂ ਚੰਦ ਸੀ। ਆਪਣੇ ਦੀ ਸਾਹਿਬਜ਼ਾਦੇ ਚਿਤਕਾਣੀ ਵਾਲ ਗਏ। ਸੋਚੋ ਜਰਾ ਅੱਜ ਆਪਾਂ ਸਿੱਖੀ ਕਿਉਂ ਨਹੀਂ ਸਕਦੇ? ਸੋਚੋ ਜਰਾ ਅੱਜ ਆਪਾਂ ਸਿੱਖੀ ਕਿਉਂ ਨਹੀਂ ਸਕਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਸੀ ਮਾਸੂਮ, ਭਾਵੇਂ ਹੌਸਲੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਵੱਲ ਹੱਸ ਹੱਸ ਦੇਖਦੇ ਸੀ। ਬੜੇ ਹੀ ਮਹਾਨ ਦਾਤਾ ਤੇਰੇ ਫਰਜ਼ੰਦ ਸੀ। ਸਾਡੇ ਲਈ ਸਾਹਿਬਜ਼ਾਦੇ ਜ਼ਿੰਦਗਾਨੀ ਵਾਰ ਗਏ। ਸੋਚੋ ਜਰਾ, ਅੱਜ ਆਪਾਂ ਸਿੱਖੀ ਕਿਉਂ ਅਨੁਸਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖੰਡੇ ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨ ਜਾਏ ਲਿਖਿਆ। ਕੜਾ ਛਹਿਰਾ ਤੇ ਕਿਰਪਾਨ, ਜੋ ਕਿ ਸਿੱਖੀ ਦੀ ਹੈ ਸ਼ਾਨ। ਕੰਘਾ ਰੱਖੀਏ ਕੇਸਾਂ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ। ਬਾਣੀ ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ। ਅੰਮ੍ਰਿਤ ਵੇਲੇ ਉੱਠ ਕੇ ਤੜਕੇ, ਜਪਜੀ ਜਪ ਸਵਈਏ ਪੜ੍ਹ ਕੇ। ਸ਼ਾਮੀ ਸੋਦਰ ਸਾਹਿਬ ਦਾ ਪਾਠ, ਸੋਹਿਲਾ ਬਾਣੀ ਪੜ੍ਹੀਏ ਰਾਤ। ਸਾਡਾ ਧਰਮ ਹੈ ਸਭ ਤੋਂ ਨਿਆਰਾ, ਖੂਨੀ ਜਿੰਦਾ ਇਤਿਹਾਸ ਪਿਆਰਾ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਕਰਨਾ ਸਿੱਖੀ ਦਾ ਪ੍ਰਚਾਰ, ਸਾਰੀ ਦੁਨੀਆ ਦੇ ਵਿਚਕਾਰ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਈ ਪਾਰ ਬ੍ਰਹਮ ਸ਼ਰਨਾਈ, ਜੋ ਕਿਰਤ ਹਮਾਰੇ ਰਾਮ ਕਾ, ਦੁਖ ਲਗੇ ਨਾ ਭਾਈ। ਸਤਿਗੁਰ ਪੂਰਾ ਪੇਠਿਆ, ਜਿਨ ਵਰਤ ਬਣਾਈ। ਰਾਮ ਨਾਮ ਆਖਤੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਜਿਨ ਰਖਣਹਾਰ, ਸਭ ਰਾਜ ਮਿਟਾਈ। ਕਹੋ ਨਾਨਕ ਕਿਰਪਾ ਕਰੇ ਆਪੇ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਰਾਹੀਂ, ਕਵੀਸ਼ਰੀ ਦੇ ਰਾਹੀਂ, ਧਾਰਮਿਕ ਗੀਤਾਂ ਦੇ ਰਾਹੀਂ ਆਪ ਜੀ ਨੂੰ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਕੁਝ ਸਰਵਣ ਕਰਾਉਣਾ ਚਾਹੁੰਦੇ ਨੇ। ਜੋ ਲਿਸਟ ਬੱਚਿਆਂ ਦੀ ਉਹ ਗਿਆਨੀ ਮੰਗਲ ਸਿੰਘ ਜੀ ਦੇ ਕੋਲ ਨੇ, ਉਹ ਵਾਰੀ-ਵਾਰੀ ਬੱਚਿਆਂ ਨੂੰ ਸਮਾਂ ਦੇਣਗੇ। ਸੋ ਅਸੀਂ ਬੜੇ ਪਿਆਰ ਦੇ ਨਾਲ ਬੱਚਿਆਂ ਦੇ ਕੋਲੋਂ ਕਵਿਤਾਵਾਂ, ਧਾਰਮਿਕ ਗੀਤ ਸੁਣ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਕਾਰ, ਪੰਜ ਤਖਤਾਂ ਦੇ ਨਾਮ ਅਤੇ ਹੋਰ ਮੁੱਢਲੀ ਜਾਣਕਾਰੀ ਇਹਨਾਂ ਨੇ ਪ੍ਰਾਪਤ ਕੀਤੀ। ਤੇ ਜਿਹੜੇ ਛੇਵੀਂ ਕਲਾਸ ਤੋਂ ਉੱਪਰ ਦੇ ਬੱਚੇ, ਇਹਨਾਂ ਨੇ ਦਸ ਗੁਰੂ ਸਾਹਿਬਾਨ ਦਾ ਇਤਿਹਾਸ, ਗੁਰਬਾਣੀ ਦੀ ਸਮੀਖਿਆ, ਰਹਿਤ ਮਰਿਆਦਾ।
ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ, ਝੂਲ ਤੇ ਨਿਸ਼ਾਨ ਰਹੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਦੇਗ ਤੇਗ ਫਤਿਹ ਪੰਥ ਕੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਤੇ ਧਰਮ ਪ੍ਰਚਾਰ ਕਮੇ- ਕਮੇਟੀ ਸ੍ਰੀ ਅੰਮ੍ਰਿਤਸਰ ਦੁਆਰਾ ਇਹ ਜੋ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਇਹਨਾਂ ਦੇ ਦੌਰਾਨ ਅਨੇਕਾਂ ਹੀ ਬੱਚੇ ਜੋ ਭਾਗ ਲੈ ਰਹੇ ਨੇ ਅਤੇ ਗੁਰੂ ਇਤਿਹਾਸ ਤੋਂ ਜਾਣੂ ਹੋ ਰਹੇ ਨੇ। ਇਹ ਬੜਾ ਵੱਡਾ ਉਪਰਾਲਾ ਹੈ ਸ਼੍ਰੋਮਣੀ ਕਮੇਟੀ ਦਾ। ਅਤੇ ਨਾਲ ਹੀ ਅਸੀਂ ਜਿੱਥੇ ਚਾਰ ਪੰਜ ਨਗਰ ਕੱਢ ਕੇ ਆਏ ਹਾਂ, ਪਿੱਛੇ ਕੈਂਪ ਲਗਾ ਕਰਕੇ ਆਏ ਹਾਂ, ਉੱਥੇ ਅੱਜ ਅਸੀਂ ਪਿੰਡ ਠੱਠੀਆਂ ਬਾਬਾ ਬਕਾਲਾ ਸਾਹਿਬ ਦੇ ਨੇੜ ਪੁੱਜੇ ਹਾਂ ਅਤੇ ਤਕਰੀਬਨ ਇੱਥੇ ਵੀ ਸੱਠ ਸੱਤਰ ਬੱਚਿਆਂ ਨੇ ਹਿੱਸਾ ਲਿਆ ਅਤੇ ਗੁਰਮਤਿ ਤੋਂ ਜਾਣੂ ਹੋਏ ਹਨ। ਸੋ ਸਾਰੀ ਕਮੇਟੀ ਦਾ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰਦੁਆਰਾ ਬਾਬਾ ਕਾਲਾ ਮਾਹਿਰ ਜੀ ਪ੍ਰਬੰਧਕ ਕਮੇਟੀ ਠੱਠੀਆਂ ਦੇ ਸਹਿਯੋਗ ਦੇ ਨਾਲ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਜੋ ਪਿਛਲੇ ਪੰਦਰਾਂ ਦਿਨ ਤੋਂ ਗੁਰਮਤਿ ਸਿਖਲਾਈ ਕੈਂਪ ਦੀ ਆਰੰਭਤਾ ਹੋਈ, ਅੱਜ ਸਤਿਗੁਰਾਂ ਦੀ ਬੜੀ ਰਹਿਮਤ ਹੋਈ ਹੈ ਜੋ ਗੁਰਮਤਿ ਸਿਖਲਾਈ ਕੈਂਪ ਦੀ ਸਮਾਪਤੀ ਨਿਰਵਿਘਨਤਾ ਸਹਿਤ ਹੋਈ ਹੈ। ਬੜੇ ਬੱਚਿਆਂ ਨੇ ਭਾਗ ਲਿਆ ਏ। ਸੋ ਕਾਫੀ ਗੁਰਮਤਿ ਜੋ ਸਿਖਲਾਈ ਬੱਚਿਆਂ ਨੂੰ ਦਿੱਤੀ ਗਈ ਹੈ। ਇਸ ਕੈਂਪ ਵਿੱਚ ਗੁਰਬਾਣੀ ਦੀ ਸੰਥਿਆ, ਗੁਰ ਇਤਿਹਾਸ ਦੇ ਨਾਲ ਜੋ ਹੈੱਡ ਪ੍ਰਚਾਰਕ ਭਾਈ ਜਸਪਾਲ ਸਿੰਘ ਜੀ ਅਤੇ ਹੋਰ ਪਤਵੰਤੇ ਸੱਜਣਾ ਨੇ ਪਹੁੰਚ ਕਰਕੇ ਬੱਚਿਆਂ ਨੂੰ ਪੜ੍ਹਾਇਆ ਸਿਖਾਇਆ ਏ। ਸੋ ਇਸ ਤਰ੍ਹਾਂ ਦੇ ਕੈਂਪ ਹਰੇਕ ਨਗਰ ਵਿੱਚ ਬਾਰ-ਬਾਰ ਲੱਗਣੇ ਚਾਹੀਦੇ ਨੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਚੰਗਾ ਬਣ ਜਾਵੇ, ਭਵਿੱਖ ਸੁੰਦਰ ਬਣ ਜਾਵੇ। ਸੋ ਇੰਨੀਆਂ ਹੀ ਮੈਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕ ਕਮੇਟੀ, ਸਾਰੇ ਪਤਵੰਤੇ ਸੱਜਣਾ ਦਾ ਧੰਨਵਾਦ ਜਿੰਨਿਆਂ ਨੇ ਵੀ ਪਹੁੰਚ ਕਰਕੇ ਇਸ ਗੁਰਮਤਿ ਸਿਖਲਾਈ ਕੈਂਪ ਵਿੱਚ ਸ਼ਮੂਲੀਅਤ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।